ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਲਓ ਜੀ, ਕਈ ਦਿਨ ਹੋ ਗਏ ਆਪਾਂ ਨੇ ਵੀਡੀਓ ਨਹੀਂ ਪਾਈ ਕੁਕਿੰਗ ਦੀ ਕਿਸੇ ਵੀ ਰੈਸਪੀ ਦੀ, ਕਿਉਂਕਿ ਆਪਾਂ ਲੱਗੇ ਹੋਏ ਸੀਗੇ ਜੀ ਥੋੜਾ ਜਿਹਾ ਕੰਮਕਾਰ ਕੋਈ ਬੀਜੀ ਸੀਗੇ ਜੀ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਵੀਡੀਓ। ਵੀਡੀਓ ਅੱਜ ਆਪਾਂ ਨੇ ਕਿਸੇ ਰੈਸਪੀ ਦੀ ਨਹੀਂ ਬਣਾਉਣੀ, ਤੁਹਾਨੂੰ ਦਿਖਾਉਂਦੇ ਹਾਂ, ਕਿਉਂਕਿ ਰਸੋਈ ਕਰ ਲਈ ਆਪਾਂ ਨੇ ਆਪਣੀ ਖਾਲੀ, ਜਿੱਥੇ ਆਪਾਂ ਵੀਡੀਓ ਬਣਾਉਂਦੇ ਸੀਗੇ। ਰਸੋਈ ਕਿਉਂ ਖਾਲੀ ਕੀਤੀ ਆ, ਤੁਹਾਨੂੰ ਆਪਾਂ ਇਹ ਵੀ ਦੱਸਦੇ ਹਾਂ, ਠੀਕ ਹੈ ਜੀ, ਵੀਡੀਓ ਨਾਲ ਬਣੇ ਰਹੋ। ਰਸੋਈ ਆਪਾਂ ਨੇ ਤਾਂ ਖਾਲੀ ਕੀਤੀ ਹੈ ਜੀ, ਕਿਉਂਕਿ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਤੇ ਤੁਹਾਡੀ ਸਾਰਿਆਂ ਦੀ ਸਪੋਰਟ ਨਾਲ ਲੱਗੇ ਆ ਜੀ ਆਪਣਾ ਨਵਾਂ ਮਕਾਨ ਬਣਾਉਣ, ਠੀਕ ਹੈ ਜੀ। ਇਸ ਕਰਕੇ ਰਸੋਈ ਆਪਾਂ ਨੇ ਜੋ ਵੀ ਸਮਾਨ ਹੈਗਾ ਸੀਗਾ ਜੀ ਆਪਣੇ ਤਾਏ ਦੇ ਘਰੇ ਰੱਖ ਲਿਆ ਕੋਠੇ ਦੇ ਉੱਪਰ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਅੱਜ ਜਿਹੜਾ ਸਟਾਰਟ ਕਰ ਰਹੇ ਹਾਂ ਜੀ ਕੰਮ ਆਪਣੇ ਮਕਾਨ ਦਾ, ਠੀਕ ਹੈ ਜੀ। ਆ ਦੇਖੋ, ਕੱਲ ਆਪਾਂ ਨੇ ਟੱਕ ਮਾਰ ਲਏ ਤੇ ਇੱਟਾਂ ਪੱਟਤੀਆਂ। ਪਹਿਲਾਂ ਵੀ ਮੈਂ ਦਿਖਾਇਆ ਸੀਗਾ ਜੀ ਵੀਡੀਓ ਦੇ ਵਿੱਚ। ਇਹ ਹੈ ਜੀ ਆਪਣਾ ਮਕਾਨ, ਠੀਕ ਹੈ ਜੀ, ਜਿਹੜਾ ਕਿ ਕਾਫੀ ਪੁਰਾਣਾ ਹੋ ਗਿਆ ਸੀ। ਮੇਰੀ ਉਮਰ ਲੰਘ ਗਈ ਇੱਥੇ ਸਾਰੀ, ਠੀਕ ਹੈ ਜੀ, ਪੈਂਤੀ ਸਾਲ ਦੀ ਮੇਰੀ ਉਮਰ ਹੋ ਚੱਲੀ ਆ। ਤੇ ਪਹਿਲਾਂ ਥੋੜ੍ਹਾ ਜਿਹਾ ਟੁੱਟਿਆ ਹੋਇਆ ਸੀਗਾ ਜੀ, ਆਪਣੇ ਠੀਕ ਕਰ ਲਿਆ ਸੀ। ਤੇ ਹੁਣ ਆਪਣੇ ਕੋਲ ਹੈਗੇ ਸੀਗੇ ਜੀ ਦੋ ਕਮਰੇ। ਤੇ ਆਹ ਕੰਧ ਹੈ ਜਿਹੜੀ ਆਪਾਂ ਨੇ ਪਹਿਲਾਂ ਕੱਢੀ ਸੀ, ਕਿਉਂਕਿ ਪੜੋਸੀਆਂ ਨੇ ਬਣਾਇਆ ਸੀਗਾ ਜੀ ਮਕਾਨ, ਆਪਾਂ ਨੇ ਆਪਣੀ ਕੰਧ ਜਿਹੜੀ ਇਹ ਪਹਿਲਾਂ ਅਲੱਗ ਕਰ ਲਈ ਸੀ। ਤੇ ਲਓ ਜੀ, ਹੁਣ ਆਪਾਂ ਨੇ ਸਾਰਾ ਆਪਣਾ ਜਿਹੜਾ ਘਰ ਇੱਥੋਂ ਕਰ ਲਿਆ ਖਾਲੀ, ਇੱਕ ਦੋ ਸਮਾਨ ਰਹਿ ਗਿਆ, ਉਹ ਅੱਜ ਚੱਕ ਹੋ ਜਾਊਗਾ, ਠੀਕ ਹੈ ਜੀ। ਅੱਜ ਇਹਨੂੰ ਆਪਾਂ ਨੇ ਹੁਣ ਢਾਉਣਾ ਏ। ਵੈਸੇ ਢਾਉਣ ਦਾ ਮਨ ਤਾਂ ਨਹੀਂ ਸੀਗਾ ਜੀ, ਕਿਉਂਕਿ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਆਪਣੀਆਂ ਇਹ ਨਾਲ ਜੁੜੀਆਂ ਹੋਈਆਂ ਏ, ਪਰ ਆਪਣੇ 'ਚ ਇੰਨੀ ਗੁੰਜਾਇਸ਼ ਵੀ ਨਹੀਂ ਹੈਗੀ ਵੀ ਆਪਾਂ ਹੋਰ ਜਗ੍ਹਾ ਲੈ ਕੇ ਨਵਾਂ ਮਕਾਨ ਬਣਾ ਲਈਏ। ਇਸ ਕਰਕੇ ਆਪਾਂ ਨੂੰ ਦਿਲ ਪਰ ਪੱਥਰ ਰੱਖ ਕੇ ਇਹ ਢਾਉਣਾ ਪੈਣਾ, ਠੀਕ ਹੈ ਜੀ। ਆ ਦੇਖੋ ਜੀ, ਆਪਣਾ ਮਕਾਨ ਵੈਸੇ ਵਧੀਆ ਤਾਂ ਪਹਿਲਾਂ ਵੀ, ਬਾਲਿਆਂ ਦੀ ਛੱਤ ਦੇਖੋ ਆਪਣੀ ਕਿੰਨੀ ਸੋਹਣੀ ਹੈ, ਇਹ ਠੰਡੀ ਰਹਿੰਦੀ ਇਹ। ਤੇ ਲਓ ਜੀ, ਇਹ ਹੈਗਾ ਜੀ ਆਪਣਾ ਵਿਹੜਾ। ਹੁਣ ਬਾਬੇ ਦੀ ਕਿਰਪਾ ਨਾਲ, ਤੁਹਾਡੀ ਸਪੋਰਟ ਨਾਲ ਆਪਾਂ ਜਿਹੜਾ ਮਕਾਨ ਆ ਨਵਾਂ ਬਣਾਵਾਂਗੇ ਜੀ। ਤੁਸੀਂ ਸਾਰਿਆਂ ਨੇ ਸਪੋਰਟ ਕਰਨੀ ਆ, ਵੀਡੀਓ ਨੂੰ ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ, ਕਮੈਂਟ ਕਰਨਾ ਹੈ, ਤਾਂ ਜੋ ਵੀਡੀਓ ਚੱਲ ਸਕੇ, ਆਪਣੀ ਹੈਲਪ ਹੋ ਸਕੇ, ਠੀਕ ਹੈ ਜੀ। ਇੰਨਾ ਕੁ ਕੰਮ ਤੁਸੀਂ ਕਰਦੇ ਹੋ। ਤੇ ਲਓ ਜੀ, ਹੁਣ ਆਪਾਂ ਫਿਰ ਕਰਦੇ ਹਾਂ ਮਕਾਨ ਨੂੰ ਢਾਉਣਾ ਸਟਾਰਟ, ਮਿਲਦੇ ਹਾਂ ਉੱਧਰ ਤੇ ਨਾਲੇ ਤੁਹਾਨੂੰ ਦਿਖਾਉਂਦੇ ਆਪਾਂ ਵੀ ਜਿੱਧਰ ਆਪਾਂ ਰਹਿ ਰਹੇ ਹਾਂ ਆਪਣੇ ਤਾਏ ਦੇ ਘਰੇ, ਤੁਹਾਨੂੰ ਉਹ ਵੀ ਲੋਕੇਸ਼ਨ ਦਿਖਾਵਾਂਗੇ। ਤੇ ਲਓ ਜੀ, ਇੱਧਰ ਮਕਾਨ ਆ ਜਿਹੜਾ ਆਪਾਂ ਢਾਉਣ ਲੱਗ ਗਏ ਆ ਜੀ, ਠੀਕ ਹੈ ਜੀ। ਛੱਤ ਆਪਾਂ ਨੇ ਅੱਧੀ ਉਧੇੜ ਲਈ ਆ, ਹੁਣ ਇਹਦੀ ਮਿੱਟੀ ਆ ਜਿਹੜੀ ਹੌਲੀ ਹੌਲੀ ਆਪਾਂ ਗੇਰੂਗੇ ਥੱਲੇ। ਤੇ ਇੱਕ ਇੱਧਰ ਵੀ ਆਪਣੇ ਲੈਂਟਰ ਪੈਣ ਜਾ ਰਿਹਾ ਜੀ ਆਪਣੇ ਪਿੰਡ ਦੇ ਵੀਰ ਦਾ, ਬਹੁਤ ਵਧੀਆ ਪਰਮਾਤਮਾ ਦੀ ਕਿਰਪਾ ਨਾਲ, ਠੀਕ ਹੈ ਜੀ, ਪਰਮਾਤਮਾ ਸੁੱਖ ਰੱਖੇ। ਤੇ ਲਓ ਜੀ, ਹੁਣ ਆਪਾਂ ਇਹਨੂੰ ਉਧੇੜਦੇ ਆ ਤੇ ਮਿਲਦੇ ਆ ਉਸ ਤੋਂ ਬਾਅਦ। ਤੇ ਲਓ ਜੀ, ਮਕਾਨ ਨੂੰ ਆਪਾਂ ਹੁਣ ਉਧੇੜਦੇ ਆ ਜੀ। ਕੰਮ ਆਪਾਂ ਕਰਾਂਗੇ ਥੋੜਾ ਜਿਹਾ ਆਪ, ਤੁਹਾਨੂੰ ਪਤਾ ਹੀ ਆ ਵੀ ਆਪ ਕੰਮ ਕਰੇ ਬਗੈਰ ਸਰਦਾ ਨਹੀਂ ਹੈਗਾ, ਆਪ ਕਰੇ ਬਗੈਰ ਸਰਦਾ ਵੀ ਨਹੀਂ ਹੈਗਾ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੁਸੀਂ ਜ਼ਰੂਰ ਕਰਨਾ ਜੀ, ਠੀਕ ਹੈ ਜੀ, ਹੌਸਲਾ ਦੇਣਾ ਤੇ ਸਪੋਰਟ ਕਰਨਾ।
ਤੇ ਲਓ ਜੀ, ਇੱਧਰ ਆਪਾਂ ਨੇ ਆਪਣਾ ਸਮਾਨ ਰੱਖਿਆ ਹੋਇਆ ਜੀ ਪੈਣ ਸੌਣ ਵਾਸਤੇ। ਇੱਧਰ ਬਣਾਈ ਹੈ ਜੀ ਆਪਾਂ ਨੇ ਆਪਣੀ ਕਿਚਨ, ਕਿਉਂਕਿ ਉੱਧਰ ਤੁਹਾਨੂੰ ਪਤਾ ਹੀ ਆ ਹੁਣ ਮਕਾਨ ਜਿਹੜਾ ਆਪਾਂ ਢਾਹ ਰਹੇ ਹਾਂ ਜੀ। ਠੀਕ ਹੈ ਜੀ, ਇੱਧਰ ਆਪਾਂ ਨੇ ਸਮਾਨ ਰੱਖਿਆ ਹੈ ਆਪਣਾ। ਤੇ ਲਓ ਜੀ, ਇੱਧਰ ਆਪਾਂ ਨੇ ਆਪਣੇ ਬੈੱਡ ਲਾ ਲਏ ਆ ਜੀ ਪੈਣ ਵਾਸਤੇ। ਅਰਸ਼ਪ੍ਰੀਤ ਸੁੱਤੀ ਪਈ ਆ ਜੀ ਹਲੇ, ਛੇਲੇ ਛੇਲੇ ਸੁੱਤਾ ਪਿਆ ਕਾਕੇ। ਸਕੂਲ ਨਹੀਂ ਜਾਣਾ ਹੈਗਾ? ਸਕੂਲ ਜਾਊਂਗਾ। ਤੇ ਇੱਧਰ ਆਪਾਂ ਰਹਿ ਰਹੇ ਹਾਂ ਜੀ, ਇਹ ਹੈਗਾ ਜੀ ਆਪਣੇ ਤਾਏ ਦਾ ਘਰ। ਠੀਕ ਹੈ ਜੀ, ਇੱਧਰ ਇਹ ਸਾਰੇ ਜਿਹੜੇ ਘਰ ਹੈ ਆਪਣੇ ਹੀ ਆ ਜੀ। ਇੱਧਰ ਉਹ ਸਾਹਮਣੇ ਵੀ ਤਾਏ ਦੇ ਛੋਕਰੇ ਦਾ ਘਰ ਹੈ ਜੀ। ਤੇ ਆ ਇਹਨਾਂ ਨੇ ਉੱਪਰ ਜਿਹੜਾ ਮਕਾਨ ਹਾਲੇ ਤਿਆਰ ਨਹੀਂ ਕੀਤਾ ਹੈਗਾ, ਇਸ ਕਰਕੇ ਵਿਹਲਾ ਪਿਆ ਸੀਗਾ। ਇਹ ਕਹਿੰਦੇ ਵੀ ਤੁਸੀਂ ਸਮਾਨ ਹੈ ਜਿਹੜਾ ਆਪਣਾ ਇੱਥੇ ਰੱਖ ਲਓ। ਠੀਕ ਹੈ ਜੀ, ਸਮਾਨ ਜਿਹੜਾ ਆਪਾਂ ਨੇ ਇੱਥੇ ਰੱਖ ਲਿਆ। ਤੇ ਲਓ ਜੀ, ਹੁਣ ਚੱਲਦੇ ਆਪਾਂ ਫੇਰ ਆਪਣੇ ਉੱਧਰ ਮਕਾਨ ਵੱਲ। ਤੇ ਲਓ ਜੀ, ਦੋਏ ਕਮਰਿਆਂ ਦੇ ਬਾਲੇ ਤੇ ਟੈਲਾਂ ਲਈਆਂ ਆਪਾਂ ਨੇ ਤਾਰ। ਪਾਲਾ ਬਾਈ ਲੱਗਿਆ ਹੋਇਆ ਕੰਧ ਦੇੜਨ, ਇੱਟਾਂ ਆ ਰਹੀਆਂ ਥੱਲੇ। ਤੇ ਅੱਜ ਦਾ ਕੰਮ ਆਪਣਾ ਕੰਪਲੀਟ। ਹੁਣ ਕੱਲ ਤੇ ਬਣਾਵਾਂਗੇ ਜੀ ਅਗਲਾ ਬਲੌਗ। ਠੀਕ ਹੈ ਜੀ, ਸੋ ਅੱਜ ਆਪਣਾ ਕੰਮ ਹੋਇਆ ਕੰਪਲੀਟ। ਸੋ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ। ਠੀਕ ਹੈ ਜੀ, ਤੇ ਇੱਧਰ ਸਹਿਜਪ੍ਰੀਤ ਵੀ ਆ ਗਿਆ। ਸਹਿਜਪ੍ਰੀਤ ਨੇ ਅੱਜ ਸਾਡੇ ਨਾਲ ਕੰਮ ਨਹੀਂ ਕਰਾਇਆ ਹੈਗਾ, ਮੈਂ ਨਾਲ ਗੁੱਸੇ ਹੋ ਗਿਆ। ਪਰ ਬਾਈ ਕੰਮ ਨਹੀਂ ਕਰਾਉਂਦਾ ਬੰਦਾ। ਕੰਮ ਕਾਹਤੇ ਨਹੀਂ ਕਰਾਇਆ ਬਾਈ? ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰਦੇ ਕਰਦੇ ਪੁੱਤ ਸਾਰਿਆਂ ਨੂੰ।
ਸਾਰੇ ਸਤਿ ਸ਼੍ਰੀ ਅਕਾਲ।
ਹੱਥ ਜੋੜ ਕੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਾਰੇ ਪਿਆਰ ਸਤਿ ਸ਼੍ਰੀ ਅਕਾਲ ਜੀ।
ਕਿ ਜੀ ਲਾਈਕ ਜ਼ਰੂਰ ਕਰਿਓ
ਲਾਈਕ ਜ਼ਰੂਰ ਕਰਿਓ
ਤੇ ਨਾਲੇ ਕਮੈਂਟ ਵੀ ਕਰਿਓ
ਨਾਲੇ ਕਮੈਂਟ ਵੀ ਕਰਿਓ
ਤੇ ਨਾਲੇ ਚੈਨਲ ਸਬਸਕ੍ਰਾਈਬ ਵੀ ਕਰਿਓ।
ਨਾਲੇ ਚੈਨਲ ਸਬਸਕ੍ਰਾਈਬ ਵੀ ਕਰਿਓ।
ਤੇ ਲਓ ਜੀ, ਮਿਲਦੇ ਆ ਹੁਣ ਫਿਰ ਇੱਕ ਅਗਲੀ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ।